ਜਿਨ੍ਹਾਂ ਦੀ ਬੈਕਗ੍ਰਾਉਂਡ ਕੋਈ ਬੈਡ ਨਾ ਹੋਏ, and I think he is the best person for this position, for fighting this election. Selfless ਬੰਦੇ ਆ। ਦੇਖੋ, ਗਰੀਬ ਦੀ ਲੜਾਈ ਲੜਦੇ ਆ ਐਜ਼ ਅ ਲਾਇਰ ਫ੍ਰੀ। ਜਿੰਨੇ ਵੀ ਵੱਡੇ ਕੇਸ ਹੋਏ ਆ, ਸਾਰੇ ਇਹਨਾਂ ਨੇ ਲੜੇ ਆ। ਤੇ he is not a politician, ਪਰ ਦਿਲੋਂ ਪੈਸ਼ਨੇਟ ਹੈ, ਦਿਲੋਂ ਇਹਨਾਂ ਦੇ ਮਨ 'ਚ ਹੈ ਸੇਵਾ। ਮੇਰੇ ਨਾਲ ਬਹੁਤ ਪੁਰਾਣਾ ਸੰਬੰਧ ਹੈ ਇਹਨਾਂ ਦਾ, ਅੱਜ ਨਵੇਂ ਨਹੀਂ, ਬਹੁਤ ਪੁਰਾਣਾ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਪਤਾ ਨਹੀਂ ਕਿੰਨੇ ਸਾਲ, ਪੰਜ ਵਾਰੀ ਬਾਰ ਐਸੋਸੀਏਸ਼ਨ ਦੇ ਬਣੇ ਆ। ਨਾਲੇ ਵਕੀਲਾਂ ਦਾ ਪ੍ਰਧਾਨ ਬਣਨਾ ਇੰਨਾ ਸੌਖਾ ਨਹੀਂ, ਸਾਰੇ ਹੀ ਪ੍ਰਧਾਨ ਆ ਜਿੰਨੇ ਜਿੰਨੇ ਵਕੀਲ ਹੁੰਦੇ ਆ, ਤੇ ਉਹਨਾਂ ਨੂੰ ਯੂਨੈਨਿਮਸਲੀ ਇਹਨਾਂ ਨੂੰ ਬਣਾਉਣਾ ਬਾਰ ਐਸੋਸੀਏਸ਼ਨ ਦਾ। ਸੋ ਮੈਰਿਟ ਤੇ ਦੇਖੋਗੇ, you can't compare him with anybody. ਤੁਸੀਂ ਟਰਾਈ ਵੀ ਕਰੋ ਨਾ, ਹੁਣ ਆਸ਼ੂ ਹੈ, ਦੂਜੇ ਹੈ, ਇੰਨੀ ਮਾੜੀ ਕ੍ਰੈਡੀਬਿਲਟੀ ਹੈ। ਹੁਣ I want to encourage young people. ਤੁਸੀਂ ਦੇਖੋਗੇ, ਮੈਂ ਵਾਂਟ ਯੰਗ ਪੀਪਲ, SYL ਤੋਂ ਵੀ ਅਗਲੇ ਐਮਐਲਏ ਬਣਨਗੇ, ਯੂਥ ਅਕਾਲੀ ਦਲ ਤੋਂ ਵੀ ਬਣਨਗੇ। ਜਿੰਨਾ ਤੱਕ ਤੁਸੀਂ ਨਹੀਂ ਆਉਂਦੇ ਅੱਗੇ, ਚੇਂਜ ਉਦੋਂ ਹੀ ਆਊਗੀ ਜਦੋਂ ਯੰਗ ਬਲੱਡ ਅੱਗੇ ਆਊਗਾ।
ਸਾਈਡ ਦਾ ਮਤਲਬ ਇੰਨਾ ਹੀ ਕਿ ਆਪਾਂ ਨੂੰ ਕਲੀਨ ਕਰੈਕਟਰ ਚਾਹੀਦਾ ਜਿਹੜਾ ਦੇਖੇ ਜਾਉਂ ਜਿਨ੍ਹਾਂ ਦਾ ਮਤਲਬ Passionate ਚਾਹੀਦਾ ਬੰਦਾ।
ਹਾਂਜੀ, he is got the best clean. ਨਾਲੇ ਆ ਤਾਂ ਆਪਣੇ ਕੋਲੋਂ ਖਰਚਣ ਵਾਲੇ ਆ। ਜਿਹੜਾ ਵਕੀਲ ਫ੍ਰੀ ਲੜੇ ਕੇਸ ਗਰੀਬਾਂ ਦੇ, ਇਹ ਤੋਂ ਵੱਡਾ ਕਲੀਨ ਕੀ ਹੋ ਸਕਦਾ?
ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਸਰ, ਮੈਂ ਤਨਿਸ਼ਕ ਜੀਐਸ ਲਾਅ ਕਾਲਜ BA LLB ਕਰ ਰਿਹਾ। ਸਰ, ਮੇਰਾ ਇੱਕ ਕੁਐਸਚਨ ਹੈ ਤੁਹਾਨੂੰ। ਤੁਸੀਂ ਕਿਹਾ ਸੀ ਪੰਜਾਬ ਨੂੰ ਆਪਾਂ ਇੱਕ ਨੰਬਰ ਸੂਬਾ ਬਣਾਵਾਂਗੇ, ਤੇ ਉਹ ਕਿਵੇਂ ਬਣਾਓਗੇ? ਚਾਹੇ ਉਹ ਇਕਨੋਮੀ ਦੇ ਬੇਸਿਸ ਤੇ ਕਹਿ ਲਈਏ, ਆਲ ਓਵਰ।
ਆ ਬੜਾ ਵਧੀਆ ਸਵਾਲ ਹੈ, ਥੋੜਾ ਪਿੱਛੇ ਹੋ ਜਾਏ। ਸਾਰਿਆਂ ਨੂੰ ਬੇਨਤੀ ਕਰਦਾ ਇੱਕ ਚੀਫ ਮਿਨਿਸਟਰ ਵਧੀਆ ਚੁਣ ਲਓ, ਆਪਣੇ ਆਪ ਬਣ ਸਕਦਾ। ਤੁਸੀਂ ਗਵਰਨਮੈਂਟ ਦੀ ਵਰਕਿੰਗ ਨਹੀਂ ਜਾਣਦੇ। ਸਾਰਾ ਗਵਰਨਮੈਂਟ ਡਿਪੈਂਡ ਹੁੰਦਾ ਚੀਫ ਮਿਨਿਸਟਰ ਤੇ। ਜੇ ਚੀਫ ਮਿਨਿਸਟਰ ਵਿਜ਼ਨਰੀ ਹੋਏ, ਉਹ ਦਿਨ ਰਾਤ ਮਿਹਨਤ ਕਰੇ, ਸੂਬੇ ਨੂੰ ਬਦਲ ਸਕਦਾ ਹੈ। ਤੁਸੀਂ ਹਿਸਟਰੀ ਪੜ੍ਹ ਲਓ, ਵੱਡੀਆਂ ਵੱਡੀਆਂ ਕੰਪਨੀਆਂ ਫੇਲ ਹੋ ਗਈਆਂ ਕਿਉਂਕਿ ਉਹਨਾਂ ਦਾ ਮੈਨੇਜਿੰਗ ਡਾਇਰੈਕਟਰ ਮਾੜਾ ਸੀ, ਇੱਕ ਬੰਦਾ ਮਾੜਾ ਸੀ, ਤੇ ਚੰਗੀਆਂ ਮਾੜੀਆਂ ਕੰਪਨੀਆਂ ਉੱਤੇ ਚਲੇ ਗਈਆਂ ਕਿਉਂਕਿ ਨਵਾਂ ਵਧੀਆ ਬੰਦਾ ਰੱਖਤਾ। ਜਦੋਂ ਤੁਸੀਂ ਚੁਣਨਾ ਹੈ, ਸਾਰੀਆਂ ਪਾਰਟੀਆਂ ਤੇ ਦੇਖ ਲਓ ਚੀਫ ਮਿਨਿਸਟਰ ਕੌਣ ਹੈ ਉਹਨਾਂ ਦਾ ਕੈਂਡੀਡੇਟ, ਕਿਉਂਕਿ ਸਾਰੀ ਚੀਜ਼ ਉਹਦੇ ਤੇ ਡਿਪੈਂਡੈਂਟ ਹੈ। ਜਿਹੜਾ ਕਮਿਟਮੈਂਟ ਦਾ ਹੋਏ, ਜਿਹਦਾ ਬੈਕਗ੍ਰਾਉਂਡ ਹੋਏ, ਜਿਹਨੇ ਐਕਸਪੀਰੀਅੰਸ ਹੋਏ। ਹੁਣ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰ ਵੀ ਚੀਫ ਮਿਨਿਸਟਰ ਬਣਿਆ, ਕੁਛ ਨਹੀਂ ਕੀਤਾ। ਆਪਾਂ ਸਾਰਿਆਂ ਨੇ ਫਿਰ ਤੋਂ ਬਣਾਤਾ, ਉਹਨੇ ਕੁਛ ਨਹੀਂ ਕਰਨਾ। ਨਹੀਂ, ਉਵੇਂ ਹੀ ਝਾੜੂ ਵਾਲਾ ਇੱਕ ਯਾਰ ਚੁਟਕਲੇ ਸੁਣਾਉਣ ਵਾਲਾ ਸਰਕਾਰ ਚਲਾ ਸਕਦਾ? ਤੁਸੀਂ ਤਾਂ ਯਾਰ ਡਰੰਕ ਐਂਡ ਡਰਾਈਵਿੰਗ ਤੱਕ ਮਤਲਬ ਕਾਰ ਨਹੀਂ ਦਿੰਦੇ, ਇੱਥੇ ਸਰਕਾਰ ਹੀ ਦੇਤੀ ਸ਼ਰਾਬੀ ਨੂੰ।
ਜਿਹਦਾ ਕੈਰੈਕਟਰ ਆ, ਜਿਹੜੇ ਲੋਕ ਹੈ ਨਾ, ਆ ਚੀਫ ਮਿਨਿਸਟਰ ਬਣਨਾ ਚਾਹੁੰਦੇ ਆ। ਕਿਉਂ? ਮੇਰੇ ਅੱਗੇ ਪਿੱਛੇ ਪੁਲਿਸ ਹੋ ਜਾਊਗੀ, ਸਲੂਟ ਵੱਜਣਗੇ, ਡੀਸੀ ਐਸਐਸਪੀ ਅੱਗੇ ਪਿੱਛੇ ਹੋਣਗੇ। ਸਾਨੂੰ ਤਾਂ 50 ਸਾਲ ਹੋ ਗਏ ਦੇਖਦੇ ਇਹਨਾਂ ਨੂੰ। ਤੁਸੀਂ ਦੇਖੋ, ਜੋ ਕਮਿਟਮੈਂਟ ਮੈਂ ਕੀਤੀ, ਮੈਂ ਪਾਵਰ ਸਰਪਲਸ ਦੀ ਕੀਤੀ, ਕੰਪਲੀਟ ਕਰਤੀ ਕਿ ਨਹੀਂ 7 ਸਾਲਾਂ ਦੇ ਅੰਦਰ? ਰੋਡ ਨੈਟਵਰਕ ਹੀ ਦੇਖੋ, ਪੂਰਾ ਕੰਪਲੀਟ ਕਰਤਾ, ਏਅਰਪੋਰਟ ਨੈਟਵਰਕ ਪੂਰਾ ਕਰ ਦਿੱਤਾ। ਆ ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਸ਼ਨ ਆਏ ਹੈ, ਯੂਨੀਵਰਸਿਟੀਆਂ, ਲਵਲੀ ਯੂਨੀਵਰਸਿਟੀ ਤੋਂ ਲੈ ਕੇ ਚੰਡੀਗੜ੍ਹ ਯੂਨੀਵਰਸਿਟੀ ਤੋਂ ਲੈ ਕੇ ਜਿੰਨੀਆਂ ਵੀ ਯੂਨੀਵਰਸਿਟੀਆਂ ਕਾਲਜ ਬਣੇ ਆ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣੇ ਆ। ਆਹ ਲੁਧਿਆਣਾ ਦੇਖ ਲਓ, ਆ ਜਿੰਨਾ ਇਨਫਰਾਸਟ੍ਰਕਚਰ ਬਣਿਆ ਅਕਾਲੀ ਦਲ ਦੀ ਸਰਕਾਰ 'ਚ, ਕਿਉਂਕਿ ਦਿਲੋਂ ਵਿਜ਼ਨ ਪਲਾਨ ਹੈ। ਨਿਊ ਚੰਦ ਮੋਹਾਲੀ ਦੇਖੋ ਕਿਹੋ ਜਿਹਾ ਹੁੰਦਾ ਸੀ ਤਾਂ ਅੱਜ ਕਿਵੇਂ ਹੈ, ਨਿਊ ਚੰਡੀਗੜ੍ਹ ਬਣਾਇਆ। ਅੰਮ੍ਰਿਤਸਰ ਤੁਸੀਂ ਮੱਥਾ ਟੇਕਣ ਜਾਂਦੇ ਹੋ ਆਪਣੇ ਦਰਬਾਰ ਸਾਹਿਬ, ਪਹਿਲੇ ਕੀ ਹੁੰਦਾ ਸੀ, ਕਿਵੇਂ ਅਸੀਂ, ਮੈਂ ਇੱਕ ਸਾਲ ਦੇ ਅੰਦਰ ਅੰਦਰ ਬਦਲਤਾ, ਕਿਉਂਕਿ ਦਿਲੋਂ ਦਰਦ ਹੈ ਅਸੀਂ, ਕਿਉਂਕਿ ਸਾਡਾ ਘਰ ਹੈ। ਸੋ ਬੰਦਾ ਸਹੀ ਚੁਣ ਲਓ, ਸਾਰਾ ਅੱਖਾਂ ਮੀਚ ਕੇ ਉਹਦੇ ਡਿਪੈਂਡ ਹੋ ਜਾਓ, ਪਰ ਜੇ ਗਲਤ ਬੰਦਾ ਚੁਣ ਲਿਆ, 5 ਸਾਲ ਖਰਾਬ ਹੋ ਜਾਣੇ।
Thank you so much, sir.
ਜਿੱਦਾਂ ਦਾ ਮਾਹੌਲ ਹੈ ਪੰਜਾਬ 'ਚ, ਤੁਸੀਂ ਇਸ ਵਾਰੀ ਲੁਧਿਆਣਾ ਵੈਸਟ ਦੀ ਸੀਟ ਘੁੰਮਣ ਸਾਹਿਬ ਨੂੰ ਦਿੱਤੀ ਹੈ, ਬੇਸਿਕਲੀ ਜੋ ਕਿ ਇੱਕ ਐਡਵੋਕੇਟ ਨੇ, ਤਾਂ ਕੀ ਆਪਾਂ ਇਹੀ ਸੋਚ 2027 ਦੀ ਵੋਟਾਂ 'ਚ ਰੱਖਾਂਗੇ? ਤੇ ਕਿਉਂਕਿ ਇਹ ਤਾਂ ਇੱਕ ਨੀਡ ਆਫ ਐਨ ਆਵਰ ਹੋ ਗਿਆ ਹੁਣ ਤੱਕ।
ਨਹੀਂ, 100% ਨੀਡ ਆਫ the hour ਨਹੀਂ ਹੈ। ਅਸੀਂ ਬਹੁਤ ਦੇਰ ਦੇ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ, ਗਰੂਮ ਕਰ ਰਿਹਾ, and he is been part of the team and we will get youngsters in this time.
Basically youth ਨੂੰ ਹੀ ਅੱਗੇ ਲੈ ਕੇ ਆਵਾਂਗੇ।
100%, 100%.
ਘੁੰਮਣ ਸਾਹਿਬ, ਤੁਸੀਂ 34 ਸਾਲ ਵਕਾਲਤ ਕੀਤੀ ਹੈ ਜੀ ਤੇ ਲਗਭਗ 60% ਕੇਸ ਤੁਸੀਂ ਫ੍ਰੀ ਲੜੇ ਆ ਜੀ। ਉਹ ਫ੍ਰੀ ਕਿਉਂ ਜੀ? ਕਿਸ ਚੀਜ਼ ਤੋਂ ਮੋਟਿਵ ਹੋ ਕੇ ਤੁਸੀਂ, ਤੁਹਾਡਾ ਮੋਟਿਵ ਕੀ ਸੀ ਉਸ ਵਿੱਚ?
ਬਹੁਤ ਹੀ ਇੰਟਰਸਟਿੰਗ ਕੁਐਸਚਨ ਪੁੱਛਿਆ ਹੈ। ਮੇਰਾ ਮੋਟਿਵ ਕੋਈ ਨਹੀਂ ਸੀਗਾ, ਲੇਕਿਨ ਮੈਂ ਹਮੇਸ਼ਾ ਫੈਸੀਨੇਟ ਹੁੰਦਾ ਰਿਹਾ ਆਪਣੇ ਫਾਦਰ ਤੋਂ। ਮੇਰੇ ਫਾਦਰ ਤਕਰੀਬਨ 1977 ਤੋਂ ਬਾਅਦ 1991 ਚ ਉਹਨਾਂ ਦੀ ਡੈਥ ਹੋ ਗਈ ਸੀ। ਉਸ ਵੇਲੇ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਸੀ। ਪੰਜਾਬ ਦੇ ਵਿੱਚ ਕੀ ਸੀ, ਇਰਰਿਸਪੈਕਟਿਵ ਆਫ ਰਿਲੀਜਨ, ਇਹ ਨਹੀਂ ਸੀ ਦੇਖਦੇ ਕੋਈ ਸਿੱਖ ਹੈ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ ਜਾਂ ਕੋਈ ਕ੍ਰਿਸਚਨ ਹੈ। ਫਾਲਸ ਕੇਸਿਸ ਜਿਹੜੇ ਨਾ ਪਲਾਂਟ ਹੋਣ ਲੱਗ ਪਏ ਸੀ। ਉਹਨਾਂ ਨੇ ਉਹ ਹਿਊਮਨ ਰਾਈਟ ਐਕਟਿਵਿਸਟ ਹੋਣ ਦੇ ਨਾਤੇ ਉਹ ਕੇਸਿਸ ਨੂੰ ਚੱਕਣਾ ਸ਼ੁਰੂ ਕੀਤਾ ਔਰ ਤਕਰੀਬਨ ਆਪਣੀ ਲਾਈਫ ਦੇ ਵਿੱਚ ਜਦ ਤੱਕ ਉਹਨਾਂ ਨੇ ਵਕਾਲਤ ਕੀਤੀ ਹੈ, 3000 ਤੋਂ ਉੱਤੇ ਕੇਸਿਸ ਫ੍ਰੀ ਲੜੇ ਹੈ। ਔਰ ਮੈਨੂੰ ਹਮੇਸ਼ਾ ਹੀ ਮੋਟੀਵੇਟ ਹੁੰਦਾ ਸੀਗਾ। ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਉਹਨਾਂ ਦੀ, ਜਿਹੜੀ ਮੈਂ ਆਮ ਤੌਰ ਤੇ ਸੁਣਾਉਂਦਾ ਹੁੰਦਾ। ਉਹ ਕਹਿੰਦੇ ਸੀ, ਜਦੋਂ ਮੈਂ ਮਰਾਂ ਨਾ, ਕਹਿੰਦੇ ਮੇਰੇ ਮਗਰ ਮੋਢਾ ਦੇਣ ਵਾਲੇ ਬੰਦੇ ਹੋਣੇ ਚਾਹੀਦੇ ਆ। ਤੇ ਮੈਂ ਦੇਖਿਆ ਜਿੱਦਾਂ ਉਹਨਾਂ ਡੈਥ ਹੋਈ ਨਾ, 10,000 ਬੰਦਾ ਸੀ ਉਹਨਾਂ ਦੇ ਪਿੱਛੇ।
ਇਹੀ ਸੋਚ ਲੈ ਕੇ ਮੈਂ ਚੱਲਦਾ ਹਮੇਸ਼ਾ ਹੀ ਕਿ ਕਮ ਸੇ ਕਮ ਜਿੱਦਣ ਆਹ ਸਰੀਰ ਛੱਡੀਏ ਨਾ, ਤੇ ਜਿਹੜਾ ਪਿੱਛੇ ਜਿਹੜੇ ਬੰਦੇ ਹੁੰਦੇ ਨਾ, ਉਹ ਤਾਂ ਦੱਸਦੇ ਹੈ ਕਿ ਤੁਹਾਡਾ ਪਿਆਰ ਕਿੰਨਾ ਹੈਗਾ ਲੋਕਾਂ ਨਾਲ, ਤੁਹਾਡਾ ਕਿੰਨਾ ਕੁ ਵਿਸ਼ਵਾਸ ਹੈ ਲੋਕਾਂ ਦੇ ਉੱਤੇ ਔਰ ਕਿੰਨਾ ਤੁਸੀਂ ਲੋਕਾਂ ਵਾਸਤੇ ਕੰਮ ਕੀਤਾ। ਅੱਜ ਮੈਂ ਬਾਦਲ ਸਾਹਿਬ ਦੀ ਗੱਲ ਦੱਸਦਾ, ਕਿਉਂਕਿ ਮੈਂ ਆਂਟੀ ਕਹਿੰਦਾ ਹੁੰਦਾ ਸੀ ਕਿ ਮੈਂ ਰਾਜਸਥਾਨ ਤੋਂ ਆ ਰਿਹਾ ਸੀਗਾ ਜਿੱਦਣ ਸੰਸਕਾਰ ਸੀਗਾ ਬੀਬਾ ਸੁਰਿੰਦਰ ਆਂਟੀ ਦਾ, ਸੁਰਿੰਦਰ ਕੌਰ ਬਾਦਲ ਜੀ ਦਾ, ਔਰ ਮੈਂ ਲਾਈਨਾਂ ਲੱਗੀਆਂ ਦੇਖਦਾ ਸੀਗਾ। ਮੈਂ ਬਾਦਲ ਸਾਹਿਬ ਵਾਲੀ ਉੱਥੇ ਸੀਗਾ। ਇਹ ਨਾ ਜੋ ਲੋਕਾਂ ਦਾ ਪਿਆਰ ਹੁੰਦਾ, ਸਤਿਕਾਰ ਹੈ, ਇਹਨੂੰ ਗੇਨ ਕਰਨਾ ਬਹੁਤ ਜ਼ਰੂਰੀ ਹੈ। ਤੁਹਾਡੀ motivation should be your parents, your motivation should be your teachers, your motivation should be the person with whom you interact, and I am always interacting with Badal Sahib. So ਇਹ ਮੇਰੇ ਵਾਸਤੇ one of the most important motivator ਰਹੇ ਹੈਗੇ। ਮੇਰੀ ਮੋਟਿਵ ਨਾ ਪੋਲਿਟਿਕਸ ਨਹੀਂ ਸੀਗਾ, ਸਾਡਾ ਮੋਟਿਵ ਤਾਂ ਹਮੇਸ਼ਾ ਸੇਵਾ ਸੀ ਕਿ ਜਿੰਨਾ ਕਰ ਲਓ ਕਰ ਲਓ। ਇਹ ਕਿਉਂ ਚੁਣਿਆ ਇਹ ਤਾਂ ਬਾਦਲ ਸਾਹਿਬ ਨੂੰ ਪੁੱਛੋ, ਮੈਂ ਨਹੀਂ ਦੱਸ ਸਕਦਾ ਇਹ ਕਿਉਂ ਕਰਦੇ।
ਮੈਂ ਤੁਹਾਨੂੰ ਇੱਕ ਦੱਸਾਂ, ਤੁਸੀਂ ਆਪਣੇ ਬਜ਼ੁਰਗਾਂ ਤੇ ਆਪਣੇ ਬਜ਼ੁਰਗਾਂ ਨੂੰ ਪੁੱਛੋ ਕਿ ਤੁਹਾਡੇ ਬਜ਼ੁਰਗ ਕਿਹੜੀ ਪਾਰਟੀ ਸੀ, ਸਾਰੇ ਕਹਿਣਗੇ ਅਸੀਂ ਅਕਾਲੀ ਸੀ। ਹੈ ਕਿ ਨਹੀਂ? ਦੱਸਾਂ ਕੀ ਹੈ, ਅਕਾਲੀ ਦਲ ਇੱਕ ਮੂਵਮੈਂਟ ਹੈ, ਪਾਰਟੀ ਨਾਲੋਂ ਇੱਕ ਮੂਵਮੈਂਟ ਹੈ ਪੰਜਾਬ ਦੀ, ਇੱਕ ਪੰਜਾਬ ਦੀ ਸੋਚ ਹੈ। ਸੋ ਆਹ ਫਰਕ ਹੈ ਅਕਾਲੀ ਦਲ। ਨਾਲ ਇੱਕ ਹੋਰ ਹੈ, ਪੋਲਿਟਿਕਸ ਤੁਹਾਨੂੰ ਆਉਣਾ ਚਾਹੀਦਾ ਹੈ, ਕਿਉਂਕਿ ਜਿਹੜਾ ਤੁਸੀਂ ਚੇਂਜ ਲਿਆ ਸਕਦੇ ਹੋ, ਤੁਹਾਨੂੰ ਪਾਵਰ ਮਿਲਦੀ ਹੈ ਚੇਂਜ ਲਿਆਉਣ ਦੀ। ਜੇ ਚੰਗੇ ਬੰਦੇ ਆਉਣਗੇ ਤੇ ਤੁਸੀਂ ਦੇਖੋ ਚੰਗੇ ਫੈਸਲੇ ਹੋਣਗੇ, ਆਪਣੇ ਪੰਜਾਬ ਪ੍ਰਤੀ ਹੋਣਗੇ। ਤੁਹਾਨੂੰ ਜਿਹੜੀ ਗਵਰਨਮੈਂਟ ਚਾਹੀਦੀ ਹੈ, ਉਹ ਚਾਹੀਦੀ ਹੈ ਜਿਹੜੀ ਹੋਏ ਕਿ ਆਹ ਸਾਡਾ ਪੰਜਾਬ ਹੈ। ਸੋ ਉਹ ਜਿਹੇ ਲੋਕ ਚਾਹੀਦੇ।
ਸਤਿ ਸ਼੍ਰੀ ਅਕਾਲ ਸਰ, ਮੈਂ ਜਸਕਰਨ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦਾ ਸਟੂਡੈਂਟ ਹਾਂ ਜੀ ਮੈਂ, ਤੇ ਮੇਰਾ ਕੁਐਸਚਨ ਸੀਗਾ ਘੁੰਮਣ ਸਰ ਵਾਸਤੇ।
ਸਤਿ ਸ਼੍ਰੀ ਅਕਾਲ।
ਮੈਨੂੰ ਪੁੱਛਿਆ, ਬਾਦਲ ਸਾਹਿਬ ਨੂੰ ਪੁੱਛੋ।
ਨਹੀਂ, ਤੂੰ ਹੈ ਨਾ, ਅੱਜ ਦਾ ਵਿਆਹ ਤਾਂ ਤੇਰਾ।
ਹਾਂਜੀ ਹਾਂਜੀ।
ਸਰ, ਆਪਣੇ ਲੁਧਿਆਣੇ ਦੇ ਵਿੱਚ ਜਿਵੇਂ ਸਟਾਰਟਅਪਸ ਤੇ ਇਨੋਵੇਸ਼ਨ ਦੀ ਗਰੋਥ ਘਟ ਰਹੀ ਹੈ, ਜੇ ਤੁਸੀਂ ਐਮਐਲਏ ਬਣਦੇ ਹੋ ਤਾਂ ਤੁਸੀਂ ਕਿਹੜੇ ਇਨੀਸ਼ੀਏਟਿਵਸ ਚੱਕੋਗੇ, ਕਿਹੜੇ ਸਟੈਪਸ ਚੱਕੋਗੇ ਤਾਂ ਕਿ ਆਪਣੇ ਜਿਹੜੇ ਇਨੋਵੇਟਿਵ ਮਾਈਂਡਸ ਹੈ ਉਹ ਦੁਬਾਰਾ ਰੀਗਰੋ ਕਰਨ ਤੇ ਸਟਾਰਟਅਪਸ ਦੁਬਾਰਾ ਚੱਲਣ? ਆਪਣਾ ਮੈਂ ਚੈੱਕ ਕੀਤਾ ਸੀ, ਆਪਣਾ ਲੁਧਿਆਣਾ ਜਾਂ ਪੰਜਾਬ ਦੀ ਕੋਈ ਵੀ ਸਿਟੀ ਟੌਪ 20 ਸਟਾਰਟਅਪਸ ਦੀ ਸਿਟੀਜ਼ ਨਹੀਂ ਗੀਆਂ ਵੀ ਸਟਾਰਟਅਪਸ ਪ੍ਰਮੋਟ ਨਹੀਂ ਕਰ ਪਾ ਰਿਹਾ ਆਪਣਾ ਪੰਜਾਬ। ਇਹਦੇ ਪਿੱਛੇ ਕੀ ਕਾਰਨ ਹੈ ਤੇ ਤੁਸੀਂ ਕੀ ਇਨੀਸ਼ੀਏਟਿਵ ਲਓਗੇ?
ਦੇਖੋ, ਸਭ ਤੋਂ ਪਹਿਲਾਂ ਸਟਾਰਟਅਪ ਦਾ ਨਾਂ ਸਟਾਰਟ ਹੋਣ ਦਾ ਕਾਰਨ ਹੈ ਨਾ ਗਵਰਨਮੈਂਟ ਪਾਲਿਸੀਜ਼ ਹੁੰਦੀ ਹੈ। ਸਾਡੀ ਕਾਟੇਜ ਇੰਡਸਟਰੀ ਜਿਹੜੀ ਹੈਗੀ ਹੈ, ਸਾਡੇ ਐਂਸਿਲਰੀ ਯੂਨਿਟਸ ਹੈ, ਉਹ ਸਟਾਰਟਅਪ ਯੂਨਿਟਸ ਮੰਨੇ ਜਾਂਦੇ ਆ, ਚਾਹੇ ਉਹ ਐਗਰੀਕਲਚਰ ਬੇਸਡ ਹੈ, ਨਾਨ ਐਗਰੀਕਲਚਰ ਬੇਸਡ ਹੈ, ਕੋਈ ਵੀ ਹੈਗਾ।
ਉਹਦੇ ਵਿੱਚ ਪ੍ਰੋਬਲਮ ਕੀ ਆ ਰਹੀ ਹੈ? ਗਵਰਨਮੈਂਟ ਇਨੀਸ਼ੀਏਟਿਵ ਨਹੀਂ ਲੈ ਰਹੀ ਹੈਗੀ। ਸਾਡੇ ਵਿੱਚ ਇਨਵੈਸਟ ਪੰਜਾਬ ਸ਼ੁਰੂ ਹੋਇਆ ਸੀ ਬਾਦਲ ਸਾਹਿਬ ਨੇ, ਜਿਹਦੇ ਵਿੱਚ ਕਿ ਜਿੰਨੇ ਆਈਏਐਸ ਅਫਸਰ ਨੂੰ ਕਰਕੇ ਨਾ ਇੱਕ ਆਈਏਐਸ ਅਫਸਰ ਨੇ ਲੈ ਕੇ ਆਂਦਾ ਸੀ, ਸਿੰਗਲ ਵਿੰਡੋ ਸਿਸਟਮ ਕੀਤਾ ਸੀਗਾ। ਮੈਂ ਹੁਣ ਜਦੋਂ ਦੇਖਦਾ ਸੀ, ਬਾਦਲ ਸਾਹਿਬ ਨਾਲ ਇੱਕ ਦਿਨ ਗੱਲ ਕਰ ਰਿਹਾ ਸੀਗਾ, ਉਹਨਾਂ ਜਿਹੜੇ ਡਿਪਾਰਟਮੈਂਟ ਇੱਕ ਹੈੱਡ ਦੇ ਥੱਲੇ ਨੀਚੇ ਆ ਗਏ ਸੀ ਨਾ, ਉਹ ਅਲੱਗ-ਅਲੱਗ ਜਗ੍ਹਾ ਚੱਲ ਗਏ। ਅਸੀਂ ਰੀਸੈਂਟਲੀ 3-4 ਦਿਨ ਪੁਰਾਣੀ ਗੱਲ ਹੈ, ਮਿਸਟਰ ਕਪੂਰ ਹੈ, ਬਹੁਤ ਵੱਡਾ ਇੰਡਸਟਰੀਸਟ ਹੈ, ਉਹਨਾਂ ਨੇ ਦੁਬਈ 'ਚ ਇੰਡਸਟਰੀ ਹੈਗੀ ਹੈ, ਅਬੂ ਧਾਬੀ 'ਚ ਹੈਗੀ ਹੈ, ਲੁਧਿਆਣੇ ਹੈਗੀ ਹੈ। ਇਨਵੈਸਟ ਪੰਜਾਬ ਦੀ ਪ੍ਰੋਬਲਮ ਦੱਸ ਰਹੇ ਸੀਗੇ। ਈਵਨ ਉਹਨਾਂ ਦੇ ਬੇਟੇ ਨੇ ਇੱਕ ਸਟਾਰਟਅਪ ਇੰਡਸਟਰੀ ਲਗਾਈ ਸੀ, ਸਟਾਰਟ ਕੀਤਾ ਸੀ ਉਹਨਾਂ ਨੇ, that was the rubber industry. 3 ਸਾਲ ਹੋ ਗਏ ਕਹਿੰਦੇ, 3 ਸਾਲ ਇੰਡਸਟਰੀ ਸਟਾਰਟ ਕੀਤੇ, ਜਦੋਂ ਦੀ ਸਰਕਾਰ ਆਈ ਹੈ, ਕਹਿੰਦੇ ਉਦੋਂ ਤੋਂ ਸਾਨੂੰ ਇੱਥੇ ਇਨਵੈਸਟਮੈਂਟ ਕਰਾਤੀ ਕਿ ਅਸੀਂ ਤੁਹਾਨੂੰ ਬਹੁਤ ਬੈਨੀਫਿਟਸ ਦੇਵਾਂਗੇ। ਕਹਿੰਦੇ ਲੇਕਿਨ ਸਾਡੀ ਅਜੇ ਤੱਕ ਪੇਮੈਂਟ ਵੀ ਰਿਲੀਜ਼ ਨਹੀਂ ਹੋਈ ਹੈਗੀ। ਅੱਜ 3 ਸਾਲ ਉਹਨਾਂ ਦਾ ਕਰੀਬ ਮੇਰਾ ਖਿਆਲ, I don't know, 8-10 crore ਦੇ ਕਰੀਬ ਕਹਿੰਦੇ ਮੇਰਾ ਫਸਿਆ ਹੋਇਆ, ਜਿਹੜਾ ਵਾਪਸ ਨਹੀਂ ਆ ਰਿਹਾ। ਦਾ ਪ੍ਰੋਬਲਮ is, ਪਹਿਲੀ ਗੱਲ ਸਟਾਰਟਅਪ ਇੰਡਸਟਰੀ ਵਾਸਤੇ ਬਹੁਤ ਜ਼ਰੂਰੀ ਹੈਗਾ ਇਨਵੈਸਟਮੈਂਟ। ਸੈਕਿੰਡ ਹੈਗਾ ਜਿਹੜਾ ਮਾਹੌਲ ਬਣਾਉਣਾ ਇੰਡਸਟਰੀ ਵਾਸਤੇ। Thirdly, law and order. Law and order, ਕਿਉਂਕਿ ਨਵਾਂ ਇੰਡਸਟਰੀਸਟ ਹੁੰਦਾ ਵਾ, ਨਵਾਂ ਉਹਨੇ ਸੈਟਅਪ ਕਰਨਾ ਵਾ। ਜਦੋਂ ਨਵੀਂ ਇਹਨੇ ਕੋਈ ਇੰਡਸਟਰੀ, ਚਾਹੇ ਐਗਰੋ ਬੇਸਡ ਹੈਗੀ ਹੈ ਜਾਂ ਕੋਈ ਹੈਗੀ, ਸਟਾਰਟਅਪ ਹੋਣੀ ਹੈ ਨਾ, ਉਹਦੇ ਵਾਸਤੇ ਉਹਨੂੰ R&D ਚਾਹੀਦੀ ਹੈ। ਅਨਫੋਰਚੂਨੇਟਲੀ ਜਿਹੜੇ R&D ਜਿਹੜੇ ਸਾਡੇ ਪਹਿਲੇ ਸਟਾਰਟ ਕੀਤੀਆਂ ਹੋਈਆਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ, ਚਾਹੇ ਉਹ ਸਾਈਕਲ ਇੰਡਸਟਰੀ ਸੀਗੀ, ਚਾਹੇ ਸਾਡੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਇੱਥੇ ਜਿਹੜਾ ਲਾਡੋਵਾਲ ਜਿਹੜੀ ਇੰਡਸਟਰੀ ਸਟਾਰਟ ਕਰਾਈ ਸੀਗੀ, ਉਹਦੇ ਵਿੱਚ R&D ਬਣਾਏ ਸੀ, ਸੈਂਟਰਸ ਬਣਾਏ ਗਏ ਸੀਗੇ। ਅੱਜ ਸਾਰੇ R&D centres ਡਿਫੰਕਟ ਪਏ ਆ। ਉਹ ਹੈਗਾ ਇੰਡਸਟਰੀਅਲ ਪਾਲਿਸੀ ਕਰਕੇ, ਉਹ ਹੈ ਗਵਰਨਮੈਂਟ ਪਾਲਿਸੀ ਕਰਕੇ, ਗਵਰਨਮੈਂਟ ਐਪੈਥੀ ਕਰਕੇ। ਸੋ ਇਹਨੂੰ ਜਿਹੜਾ ਹੈਗਾ ਵਾ ਪ੍ਰਾਇੋਰਟੀ ਦਿੱਤੀ ਜਾਊਗੀ ਸਰਕਾਰ ਆਉਣ ਦੇ ਉੱਤੇ। ਐਂਡ ਇਹਦੇ ਵਾਸਤੇ ਜਿੰਨੇ ਵੀ, ਕਿਉਂਕਿ ਲੁਧਿਆਣਾ is my city, ਮੇਰਾ ਤਾਂ I am born and brought up here, ਠੀਕ ਹੈ ਨਾ? For me, Ludhiana is my first city and my first love also. ਤਾਂ ਲੁਧਿਆਣੇ ਦੀ ਇੰਡਸਟਰੀ ਵਾਸਤੇ, specially for startups, all steps will be taken to get implemented all the necessary rules and regulations ਤਾਂ ਕਿ ਅੱਗੇ ਵਧ ਸਕੇ ਔਰ ਨਵੇਂ ਜਿਹੜੇ ਨੌਜਵਾਨ ਹੈ ਨਾ, ਸਰਕਾਰੀ ਨੌਕਰੀ ਦੀ ਜਗ੍ਹਾ, ਪ੍ਰਾਈਵੇਟ ਜੌਬ ਦੀ ਜਗ੍ਹਾ ਇੰਡਸਟਰੀ ਵੱਲ ਜਾਣ। ਔਰ ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂ, their top is always empty. ਮੈਂ ਲਾਈਫ ਦਾ ਇੱਕ ਅਸੂਲ ਬਣਾਇਆ, ਜ਼ਿੰਦਗੀ ਦੇ ਵਿੱਚ ਜਿਹਨੇ ਵਧਣਾ ਨਾ, ਉੱਪਰ ਗਰੋ ਕਰਨਾ ਹੈ, ਉਹਦੇ ਵਾਸਤੇ ਟੌਪ ਖਾਲੀ ਪਈ ਹੈ, ਸਪੇਸ ਪਈ ਹੈ ਉੱਤੇ। ਲੈਣ ਵਾਲੇ ਹੋਣੇ ਚਾਹੀਦੇ ਹੋ, ਮਿਹਨਤ ਕਰਨ ਵਾਲੇ ਚਾਹੀਦੇ। ਜੇ ਤੁਸੀਂ ਮਿਹਨਤ ਕਰ ਲੋਗੇ, sky is the limit.
ਇੱਕ ਮਿੰਟ ਦਿਓ ਯਾਰ, ਇੱਕ ਮੈਂ ਤੁਹਾਨੂੰ ਇੱਕ ਹੋਰ ਦੱਸਦਾ।
ਇੱਕ ਸਰ ਥੋੜਾ
ਆਪਣੇ ਪੰਜਾਬੀਆਂ 'ਚ ਨਾ ਆਪਾਂ ਇੱਕ ਦੂਜੇ ਨੂੰ ਦੇਖ ਕੇ ਇਨਫਲੂਐਂਸ ਹੋ ਜਾਂਦੇ ਹਾਂ। 40-40 ਲੱਖ ਲਾ ਕੇ ਕੈਨੇਡਾ ਜਾ ਕੇ ਭਾਂਡੇ ਮਾਂਜਣ ਨੂੰ ਤਿਆਰ ਹੈ ਉੱਥੇ। ਉਹ ਜੇ 40 ਲੱਖ ਇੱਥੇ ਲਾ ਕੇ ਕੋਈ ਡੇਅਰੀ ਫਾਰਮ ਖੋਲ੍ਹ ਲੇ, ਕੋਈ ਗੋਟ ਫਾਰਮ ਖੋਲ੍ਹ ਲੇ, ਕੋਈ ਦੂਜਾ ਕਰ ਲੇ, ਬੰਦਾ ਕਿੱਥੇ ਜਾ ਸਕਦਾ ਹੈ? ਉਧਰ ਦੇਖਿਆ ਉਹਨੇ ਗਿਆ ਤੇ ਉਹਦੇ ਮਗਰ। ਅੱਜ ਜੋ ਹਾਲਾਤ ਬਾਹਰ ਹੈ, ਦੇਖੋ ਕੀ ਬੁਰਾ ਹਾਲ ਕਰਤਾ। ਸੋ ਮੈਂ ਤੇਰੀ ਸਟਾਰਟਅਪ ਦੀ ਜਿਹੜੀ ਗੱਲ ਕੀਤੀ ਨਾ, ਗਵਰਨਮੈਂਟ ਤੇ ਡਿਪੈਂਡ ਹੈ, ਚੀਫ ਮਿਨਿਸਟਰ ਤੇ। ਇੱਕ ਬੰਦਾ ਸਹੀ ਚੁਣ ਲਓ, ਜਿਹੜਾ ਬੰਦਾ ਬੇੜੀ ਪਾਰ ਕਰ ਦੇ।
ਸਰ, ਆਹੀ ਕੁਐਸਚਨ ਦੇ ਨਾਲ ਨਾ ਇੱਕ ਛੋਟਾ ਜਿਹਾ ਰਿਲੇਟਡ ਹੋਰ ਸੀਗਾ ਟੌਪਿਕ। ਆਪਣੇ ਜਿਹੜੀਆਂ ਲੋ ਇਨਵੈਸਟਮੈਂਟ ਸਟਾਰਟਅਪਸ ਹੁੰਦੀਆਂ, ਉਹਨਾਂ ਵਾਸਤੇ ਕੋਈ ਸਪੈਸ਼ਲ ਇਨੀਸ਼ੀਏਟਿਵਸ ਜਾਂ ਕੁਝ?
ਉਹ ਹੋਣਾ ਚਾਹੀਦਾ। No, we will do it. We need to encourage people ਜਿਹੜੀ ਨਾ ਮਾਈਕਰੋ ਸਮਾਲ ਐਂਟਰਪ੍ਰੀਨਿਓਰ, ਜਿਹੜੇ ਇੰਡੀਵਿਜੂਅਲ ਜੌਬ ਦੀ ਬਜਾਏ ਕੰਮ ਕਰਨਾ ਚਾਹਣ, ਉਹਨਾਂ ਨੂੰ ਫਾਈਨੈਂਸ ਦਿੱਤਾ ਜਾਏ। ਆਹ ਗੱਲ ਜਿਹੜੀ ਹੈਗੀ ਹੈ ਜ਼ਰੂਰੀ ਹੈ। We will do it 100%.
Thank you sir.
ਸਭ ਤੋਂ ਪਹਿਲਾਂ ਪ੍ਰਧਾਨ ਜੀ ਘੁੰਮਣ ਸਾਹਿਬ ਅਤੇ ਪ੍ਰਧਾਨ ਜੀ, ਮੇਰਾ ਨਿੱਕਾ ਜਿਹਾ ਸਵਾਲ ਹੈ ਸਟੂਡੈਂਟ ਪੋਲਿਟਿਕਸ ਦੇ ਰਿਲੇਟਡ। ਸਟੂਡੈਂਟ ਇਲੈਕਸ਼ਨਸ ਅਕਸਰ ਪੀਯੂ 'ਚ ਹੁੰਦੇ ਆ ਜਾਂ ਇੱਕ ਅੱਧਾ ਕੋਈ ਹੋਰ ਕਾਲਜ ਹੋਊਗਾ, ਤੇ ਮੈਂ ਪੁੱਛਣਾ ਚਾਹੁੰਦਾ ਕਿ ਆਪਣੀ ਸਰਕਾਰ ਆਉਣ ਤੇ ਸਟੂਡੈਂਟ ਇਲੈਕਸ਼ਨਸ ਆਪਾਂ ਸਾਰੇ ਪੰਜਾਬ ਦੇ ਕਾਲਜਾਂ 'ਚ ਸ਼ੁਰੂ ਕਰੀਏ ਤਾਂ ਕਿ ਯੋਗ ਸਟੂਡੈਂਟ ਲੀਡਰਸ ਅੱਗੇ ਆਉਣ ਤੇ ਉਹ ਪੰਜਾਬ ਦੀ ਅਗਵਾਈ ਕਰਨ।
100% ਅਸੀਂ ਕਰਾਂਗੇ, ਕਿਉਂਕਿ ਇਹ ਜ਼ਰੂਰਤ ਹੈ। ਇਸ ਤਰੀਕੇ ਨਾਲ ਨਵਾਂ ਟੈਲੈਂਟ ਨਿਕਲਦਾ ਹੈ ਫਿਊਚਰ ਦਾ।
ਜਿਹੜੀ ਮੌਜੂਦਾ ਸਰਕਾਰ ਹੈ ਜੀ ਜਾਂ ਕਾਂਗਰਸ ਪਾਰਟੀ ਹੈ, ਇਹਨਾਂ ਦੀ ਪਾਲਿਸੀ ਹੈ ਜੇ ਕੋਈ ਸਟੂਡੈਂਟ ਲੀਡਰ ਜਾਂ ਕੋਈ ਨਵਾਂ ਮੁੰਡਾ ਅੱਗੇ ਆਉਂਦਾ, ਇਹ ਉਹਨੂੰ ਦੱਬਦੇ ਆ, ਤੇ ਆਪਣੀ ਸਰਕਾਰ ਦੇ ਵਿੱਚ ਜਾਂ ਆਪਣੀ ਪਾਰਟੀ 'ਚ ਮੈਨੂੰ ਲੱਗਦਾ ਬਹੁਤ ਖੁੱਲ੍ਹ ਹੈ ਜੀ ਨੌਜਵਾਨਾਂ ਵਾਸਤੇ। ਇਹਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
Thank you.
Akali Dal party ਹੈ, ਇਹ ਪੰਜਾਬ ਦੀ ਲੜਾਈ ਲੜਨ ਵਾਲੀ ਜਮਾਤ ਹੈ। ਆਪਾਂ ਸਮੇਂ-ਸਮੇਂ ਤੇ ਪੰਜਾਬ ਦੇ ਮੁੱਦੇ ਆ ਜਿਹੜੇ ਉਹ ਚੱਕੇ ਆ, ਜਿਵੇਂ ਪਿੱਛੇ ਆਪਾਂ ਲੈਂਡ ਪੂਲਿੰਗ ਦੇ ਰਿਲੇਟਡ ਧਰਨਾ ਲਾਇਆ, ਬਹੁਤ ਕਾਮਯਾਬ ਧਰਨਾ ਰਿਹਾ ਆਪਣਾ। ਉਹਦੇ ਲਈ ਆਪਾਂ ਅੱਗੇ ਹੁਣ ਕੀ ਕਰਾਂਗੇ?
ਮੈਂ ਤੁਹਾਨੂੰ ਇੰਨੀ ਗਰੰਟੀ ਦਿੰਦਾ, ਇੱਕ ਕਿੱਲਾ ਨਹੀਂ ਐਕਵਾਇਰ ਕਰਨ ਦਊਂਗਾ। ਆਹ ਸਾਰਾ ਠੱਗੀ ਦਾ ਕੰਮ ਹੈ, ਆਹ ਪੈਸੇ ਇਕੱਠੇ ਕਰਨ ਦਾ ਕੰਮ ਹੈ। ਤੇ ਇਹਨਾਂ ਕੋਲੇ ਤੁਸੀਂ ਦੇਖ ਲਓ, ਅੱਜ 12 ਤਰੀਕ ਹੋ ਗਈ, ਤਨਖਾਹ ਨਹੀਂ ਦਿੱਤੀ ਗਈ ਸਰਕਾਰੀ ਮੁਲਾਜ਼ਮਾਂ ਨੂੰ। ਤਨਖਾਹ ਦੇਣ ਨੂੰ ਤਾਂ ਪੈਸਾ ਹੈ ਨਹੀਂ ਤੇ ਕਹਿੰਦੇ 24,000 ਕਿੱਲਾ। ਬੇਸਿਕਲੀ ਜਿਹੜੇ ਬੰਦੇ ਬਿਠਾਏ ਆ, ਉਹ ਇਹਨਾਂ ਨੂੰ ਪਤਾ ਅਗਲੀ ਵਾਰ ਆਉਣਾ ਨਹੀਂ। ਇਹਨਾਂ ਨੇ ਨੋਟੀਫਿਕੇਸ਼ਨ ਕਰਤੀ। ਨੋਟੀਫਿਕੇਸ਼ਨ ਦਾ ਮਤਲਬ ਹੈ ਕਿ ਹੁਣ ਆ ਕੋਈ ਵੇਚ ਨਹੀਂ ਸਕਦਾ। ਹੁਣ ਜਿਹੜੇ ਰੇਟ ਸੀ 5 ਕਰੋੜ ਵਾਲੇ ਫੋਰ ਐਗਜ਼ਾਮਪਲ, ਉਹ ਆ ਜਾਊਗਾ 50 ਲੱਖ ਤੇ। ਤੇ ਫਿਰ ਜਿਹੜਾ ਬੰਦਾ ਕਢਾਉਣਾ ਚਾਹੂਗਾ ਉਸ ਨੋਟੀਫਿਕੇਸ਼ਨ ਚੋਂ, ਉਹ ਤੋਂ ਕਰੋੜ ਰੁਪਇਆ ਲੈਣਗੇ। ਆਹੀ ਸਕੀਮ ਹੈ। ਪਰ ਪੂਰਾ ਪ੍ਰੈਸ਼ਰ ਰੱਖਾਂਗੇ ਇਹਨਾਂ ਤੇ, ਨਿਗਾਹ ਰੱਖਾਂਗੇ। ਤੁਹਾਡੇ ਸਾਰੇ ਨੌਜਵਾਨਾਂ ਦਾ ਸਾਥ ਚਾਹੀਦਾ ਹੈ। ਇਹਨਾਂ ਨੂੰ ਅਕਵਾਇਰ ਨਹੀਂ ਹੋਣ ਦੇਵਾਂਗੇ, ਮੈਂ ਤੁਹਾਨੂੰ ਦੱਸਦਾ।
ਇੱਕ ਆਹ ਇਲੈਕਸ਼ਨ ਆਪਣਾ ਨਿਬੜ ਜਾਣਾ 19 ਨੂੰ, ਅਸੀਂ ਸਿਪਾਹੀ ਆ ਤੁਹਾਡੇ ਤੇ ਅਸੀਂ ਹੁਣ ਤੁਹਾਨੂੰ ਵੀ ਨਹੀਂ ਟਿਕਣ ਦੇਣਾ 27 ਤੱਕ ਤੇ ਆਪ ਵੀ ਨਹੀਂ ਟਿਕਣਾ, 27 ਨੂੰ ਫਤਿਹ ਮੋਰਚਾ ਕਰਕੇ ਫੇਰ ਟਿਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਮੇਰਾ ਤਾਂ ਦੱਸਾਂ ਕੀ ਹਾਲ ਹੈ, ਮੈਂ ਤਾਂ ਟਿਕਦਾ ਨਹੀਂ ਹੁੰਦਾ। ਮੇਰੀ ਤਾਂ ਸਮੱਸਿਆ ਨਾ, ਤੁਸੀਂ ਤਾਂ ਹੁਣ ਜਾ ਕੇ ਕਿਸੇ ਨੇ ਕਿਤੇ ਸ਼ਾਮ ਨੂੰ ਕੌਫੀ ਪੀਣ ਚੱਲਣਾ ਮਾਰਕੀਟ 'ਚ, ਕਿਸੇ ਨੇ ਥੋੜ੍ਹੀ ਗੇੜੀ ਗੂੜੀ ਤੇ ਚਲੇ ਜਾਣਾ। ਮੇਰੇ ਵਾਸਤੇ 8 ਪ੍ਰੋਗਰਾਮ ਕਰਕੇ ਕੱਲ੍ਹ ਫਿਰ ਤੋਂ ਆ, ਪਰਸੋਂ ਫਿਰ ਤੋਂ ਆ, ਹੁਸ਼ਿਆਰਪੁਰ, ਗੁਰਦਾਸਪੁਰ, ਇੱਧਰ ਉੱਧਰ। ਆਪਾਂ ਸਾਰੇ ਮਨ ਬਣਾ ਲਈਏ ਸਾਰੇ ਕਿ 1.5 ਸਾਲ ਆਪਾਂ ਟਿਕਣਾ ਨਹੀਂ, ਹਨੇਰੀ ਆ ਜੂਗੀ। ਮੈਂ ਤੁਹਾਨੂੰ ਦੱਸਾਂ, ਪੰਜਾਬ
ਦਾ ਸਟੂਡੈਂਟ ਹਾਂ ਤੇ ਨਾ ਮੈਂ ਪੁੱਛਣਾ ਸੀ, ਜਿਹੜਾ ਆਪਣੇ ਪਾਰਟੀਆਂ ਜਿਹੜੀ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਦੀਆਂ ਨੇ ਤੇ ਇਹਨੂੰ ਆਪਾਂ ਲੀਗਲ ਡਾਕੂਮੈਂਟ ਬਣਾ ਸਕਦੇ ਹਾਂ, ਬਣਾਉਣਾ ਚਾਹੀਦਾ?
ਆ ਬਹੁਤ ਜ਼ਰੂਰੀ ਗੱਲ ਹੈ, ਆ ਹੋਣਾ ਚਾਹੀਦਾ, ਕਿਉਂਕਿ ਕੀ ਹੈ, ਅਸੀਂ ਤਾਂ ਪੂਰੀ ਕਮਿਟਮੈਂਟ ਕਰ ਦਿੰਦੇ ਹਾਂ, ਕਿਉਂਕਿ ਐਡੇ ਝੂਠ ਮਾਰਦੇ ਹੈ ਕਿ ਆਹ ਕਰ ਦਾਂਗੇ, ਉਹ ਕਰ ਦਾਂਗੇ, ਪੈਸੇ ਹੁੰਦੇ ਨਹੀਂ, ਕਰਦੇ ਹੋਣੇ ਨਹੀਂ। ਲੀਗਲ ਡਾਕੂਮੈਂਟ ਹੋਊਗਾ ਤੇ ਜੈਨੂਇਨ ਕਮਿਟਮੈਂਟਸ ਹੋਣਗੀਆਂ, ਅਨਜੈਨੂਇਨ ਨਹੀਂ ਹੋਣਗੀਆਂ। ਵੈਰੀ ਇੰਪੋਰਟੈਂਟ ਹੈ।
ਤੇ ਜੇ ਕਮਿਟਮੈਂਟ ਪੂਰੀ ਨਾ ਹੋਣ ਤੇ ਉੱਤੇ ਲੀਗਲ ਐਕਸ਼ਨ ਹੋਊਗਾ?
ਜੇ ਕਮਿਟਮੈਂਟ ਨਾ ਹੋਏ ਪੂਰੀ, ਪਾਰਟੀ ਨੂੰ ਬੈਨ ਕਰ ਦੇਣਾ ਚਾਹੀਦਾ।
Thank you.
ਹਾਂਜੀ, ਸਤਿ ਸ਼੍ਰੀ ਅਕਾਲ ਬਾਦਲ ਸਾਹਿਬ। ਮੇਰਾ ਇੱਕ ਸਵਾਲ ਸੀ ਵੀ ਉਹ ਮੌਜੂਦਾ ਸਰਕਾਰ ਦਾ ਜਿਹੜਾ ਖੇਡਾਂ ਵੱਲ ਰੁਝਾਨ ਘਟਦਾ ਜਾ ਰਿਹਾ, ਉਹਦੇ ਬਾਰੇ ਕੀ ਤੁਹਾਡੇ ਖਿਆਲ ਆ?
ਮੈਂ ਉਹੀ ਗੱਲ ਕਰ ਰਿਹਾ ਸੀ, ਜਦੋਂ ਮੈਂ ਮਿਨਿਸਟਰ ਸੀ ਸਪੋਰਟਸ ਦਾ, ਮੈਂ ਉਦੋਂ ਸਾਡਾ ਬਜਟ ਹੁੰਦਾ ਸੀ ਮਸਾਂ 10 ਕਰੋੜ ਸਪੋਰਟਸ ਦਾ, ਮੈਂ ਇਹਨੇ 200 ਕਰੋੜ ਲੈ ਗਿਆ ਸੀ। ਤੁਸੀਂ ਦੇਖੋ, ਉਸ ਟਾਈਮ ਹਰ ਪਿੰਡ ਨੂੰ ਜਿੰਮ ਦਿੰਦੇ ਸੀ, ਖੇਡਾਂ ਦਾ ਸਮਾਨ ਦਿੰਦੇ ਸੀ। ਮੈਂ ਇੰਟਰ ਡਿਸਟ੍ਰਿਕਟ ਚੈਂਪੀਅਨਸ਼ਿਪ ਕਰਾਉਂਦਾ ਸੀ, ਵਰਲਡ ਕੱਪ ਕਬੱਡੀ ਕਰਾਉਂਦਾ ਸੀ। ਫਿਰ ਅਸੀਂ 10 ਸਪੋਰਟਸ ਦੇ ਜਿਹੜੇ ਸਪੈਸ਼ਲ ਟੈਲੈਂਟ ਸਿਲੈਕਟ ਕਰਕੇ ਜਿੰਨੀਆਂ ਜੌਬਸ ਮਿਲੀਆਂ ਸਪੋਰਟਸਮੈਨ ਨੂੰ ਮੈਂ ਦਿੱਤੀਆਂ ਆਪਣੇ ਅੱਜ ਜਿੰਨੀਆਂ ਸਪੋਰਟਸਮੈਨ ਵਾਸਤੇ। ਸਪੋਰਟਸਮੈਨ ਨੂੰ ਇਨਕਰੇਜ ਕਰਨਾ ਬਹੁਤ ਜ਼ਰੂਰੀ ਹੈ ਐਂਡ ਤਾਂ ਹੀ ਪੰਜਾਬ ਬਚੂਗਾ ਨਸ਼ੇ ਤਰਫੋਂ, ਐਂਡ ਸਾਡੀ ਟੌਪ ਪ੍ਰਾਇਰਟੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਣਾ ਹੈ ਕਿ ਤੁਸੀਂ ਬਠਿੰਡੇ ਵਿੱਚ ਬਹੁਤ ਕੁਛ ਕੀਤਾ ਹੈ, ਹੁਣ ਤੁਸੀਂ ਲੁਧਿਆਣੇ ਲਈ ਕੀ ਕਰੋਗੇ?
ਬਠਿੰਡੇ 'ਚ ਤਾਂ ਬਹੁਤ ਕੁਛ ਕੀਤਾ, ਪਰ ਬਠਿੰਡੇ ਵਾਲੇ ਵੋਟ ਨਹੀਂ ਪਾਉਂਦੇ।
ਇਹ ਤੇ ਉਹਨਾਂ ਦੀ ਗਲਤੀ ਹੈ ਨਾ ਫਿਰ।
ਸੋ ਲੁਧਿਆਣਾ ਆ ਆਪਣਾ ਹਾਰਟ ਹੈ ਪੰਜਾਬ ਦਾ।
ਇਹ 60 ਨੂੰ ਡਿਵੈਲਪ ਕਰਨਾ, ਸਾਰੀ ਇਕਨੋਮੀ ਪੰਜਾਬ ਦੀ ਇੱਥੋਂ ਸ਼ੁਰੂ ਹੁੰਦੀ ਹੈ। ਇਹਨੂੰ ਉਸ ਨਜ਼ਰਾਂ ਨਾਲ ਦੇਖ ਕੇ we have to work ਤੇ ਕੋਈ ਪ੍ਰੋਬਲਮ ਨਹੀਂ ਇੱਥੇ ਡਿਵੈਲਪ ਕਰਨ ਦੀ। ਆਹ ਦੇਖੋ ਕਿ ਜਿਹੜੀ ਮੈਂ ਸਾਹਮਣੇ ਜਿਹੜੀ ਸੜਕ ਗਈ ਉੱਤੇ ਆ, ਮੈਂ ਕਲੀਅਰ ਕਰਾ ਕੇ ਕੰਸਟਰਕਸ਼ਨ ਸ਼ੁਰੂ ਕਰਾ ਕੇ ਗਿਆ ਸੀ ਤੇ ਅੱਜ ਦੇਖੋ ਲਾਈਫ ਲਾਈਨ ਬਣ ਗਈ। ਬਾਈਪਾਸ ਸਾਰੇ ਇਨਫਰਾਸਟ੍ਰਕਚਰ ਤੇ ਇੰਡਸਟਰੀ ਤੇ ਪੂਰੀ ਪ੍ਰਾਇੋਰਟੀ ਰਹੂਗੀ ਸਾਡੀ ਲੁਧਿਆਣੇ ਦੀ।
ਦੀ ਘਾਟ ਕਰਕੇ ਜਿਹੜੇ ਨੌਜਵਾਨਾਂ ਦੇ ਬਾਕੀ ਵਿਚਾਰ ਰਹਿ ਗਏ, ਉਹਨਾਂ ਤੋਂ ਮਾਫੀ ਮੰਗਦੇ ਹਾਂ।
ਹਾਂ, ਅੱਗੇ ਪ੍ਰੋਗਰਾਮ।
ਆਪਾਂ ਜਲਦੀ ਇਹੋ ਜਿਹਾ ਪ੍ਰੋਗਰਾਮ ਅੱਗੇ ਵੀ ਉਲੀਕਾਂਗੇ। ਸਾਰੀ ਲੀਡਰਸ਼ਿਪ ਦਾ, ਬਾਦਲ ਸਾਹਿਬ ਦਾ, ਜਿੰਨੇ ਵੀ ਸਾਡੇ ਨੌਜਵਾਨ ਭੈਣ ਭਰਾ ਇੱਥੇ ਆਏ ਆ, ਉਹਨਾਂ ਦਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ। ਵਾਹਿਗੁਰੂ ਜੀ ਕਾ ਖਾਲਸਾ, Waheguru.
Thank you, thank you everybody.
Photo ਜੇ ਕਿਸੇ ਨੇ ਕਰਾਉਣੀ ਹੈ ਤੇ ਵਾਰੀ ਵਾਰੀ ਆ ਕੇ ਫੋਟੋ ਕਰਾ ਲਓ ਪ੍ਰਧਾਨ ਜੀ ਨਾਲ ਜਾਂ ਫਿਰ।